ਤੁਸੀਂ ਇਕਾਨਵੇਂ ਵਾਰੀ ਜਿਹੜਾ ਅੱਜ Blood Donate ਕਰਨਾ ਹੈ।
ਹਾਂਜੀ ਹਾਂਜੀ, ਮੈਂ ਇੱਥੇ ਡਾਕਟਰ ਸਾਹਿਬ ਦੇ ਉਰੇ ਕੈਂਪ 'ਤੇ ਪਹੁੰਚਿਆ ਗਾ ਜੀ, ਇਕਾਨਵੇਂ ਵਾਰ ਬਲੱਡ ਦਿੱਤਾ ਗਾ ਜੀ। ਹਾਂਜੀ ਹਾਂਜੀ ਪੰਦਰਾਂ ਅਗਸਤ ਨੂੰ ਮੈਨੂੰ ਸਨਮਾਨਿਤ ਕੀਤਾ ਗਿਆ, ਆਪਣੇ ਮਲੇਰਕੋਟਲਾ ਡੀ ਸੀ ਸਾਹਿਬ ਨੇ ਕੀਤਾ ਗਾ ਜੀ ਉਹਨਾਂ ਨੇ।
ਮੈਂ ਇਸ ਗੱਲ ਦੀ ਪੁਸ਼ਟੀ ਵੀ ਕਰ ਲੈਣਾ, ਕਿਉਂਕਿ ਕਈ ਵਾਰੀ ਅ, ਸਾਡੇ ਦਰਸ਼ਕ ਇਹ ਕਹਿ ਦਿੰਦੇ ਨੇ ਕਿ ਸੋਸ਼ਲ ਮੀਡੀਆ ਦੇ ਉੱਤੇ ਫੇਮ ਲੈਣ ਦੇ ਲਈ ਵੀ ਅਜਿਹੀਆਂ ਜਿਹੜੀਆਂ ਟ੍ਰਿਕ ਅਪਣਾਈਆਂ ਜਾਂਦੀਆਂ ਨੇ। ਇਹ ਕਹਿ ਰਹੇ ਸੀ ਕਿ ਮੈਂ ਇਕਾਨਵੇਂ ਵਾਰੀ ਜਿਹੜਾ Blood Donate ਕੀਤਾ ਹੋਇਆ ਹੈ, ਤੇ ਇਹ ਗੱਲ ਤੁਸੀਂ ਡਾਕਟਰ ਸਾਹਿਬ ਤੋਂ ਪੁਸ਼ਟੀ ਕਰ ਸਕਦੇ ਹੋ।
ਅ, ਗੱਲ ਇਹ ਹੈ ਜੀ, ਅਸੀਂ ਡਾਕਟਰ ਕੁਲਵਿੰਦਰ ਗਿੱਲ ਜੀ ਦੇ ਅੱਠ ਸਾਲ ਪਹਿਲਾਂ ਵਿਆਹ 'ਤੇ ਪੈਲਸ ਦੇ ਵਿੱਚ ਕੈਂਪ ਲਾਇਆ ਸੀ। ਜਦੋਂ ਤੋਂ ਨਿਰੰਤਰ ਹਰ ਸਾਲ ਇਹਨਾਂ ਦੇ ਵਿਆਹ ਦੀ ਵਰ੍ਹੇਗੰਢ 'ਤੇ ਅਸੀਂ ਖੂਨਦਾਨ ਕੈਂਪ ਲਗਾਉਂਦੇ ਹਾਂ, ਤਾਂ ਰਾਜੂ ਖਾਨ ਜੀ ਹਰ ਇੱਕ ਵਾਰ ਇਹ ਸਾਡੇ ਇਹ ਕੈਂਪਾਂ ਦੇ ਵਿੱਚ ਆਉਂਦੇ ਨੇ ਅਤੇ ਲਗਾਤਾਰ ਬਲੱਡ ਜਿਹੜਾ ਡੋਨੇਟ ਕਰਕੇ ਜਾਂਦੇ ਨੇ। ਕਈ ਇਨਸਾਨ ਦੇਖਣ ਨੂੰ ਹਲਕੇ ਲੱਗਦੇ ਨੇ, ਪਰ ਉਹਨਾਂ ਦੇ ਵਿੱਚ ਐਚ ਬੀ ਚੌਦਾਂ ਪੰਦਰਾਂ ਗ੍ਰਾਮ ਤੱਕ ਹੁੰਦਾ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਵਧਾਈ ਦੇ ਪਾਤਰ ਹੋ, ਕਿਉਂਕਿ ਅ, ਗੱਲ ਕਰੀਏ ਤਾਂ ਲੋਕ ਨੇ ਆਪਣੇ ਵਿਆਹ ਦੀ ਵਰ੍ਹੇਗੰਢ ਉੱਤੇ ਰਿਸ਼ਤੇਦਾਰ ਬੁਲਾਉਂਦੇ ਨੇ, ਡੀਜੇ ਲਾਉਂਦੇ ਨੇ ਤੇ ਉਹਨਾਂ ਨੂੰ ਪਾਰਟੀਆਂ ਕਰਦੇ ਨੇ। ਤੁਹਾਡੇ ਮਨ ਦੇ ਵਿੱਚ ਇਹ ਵਿਚਾਰ ਕਿੱਥੋਂ ਆਇਆ ਸੀ ਕਿ ਜਿਹੜਾ ਖੂਨਦਾਨ ਕੈਂਪ ਲਾ ਕੇ ਲੋਕਾਂ ਦੀ ਸੇਵਾ ਕੀਤੀ ਜਾਵੇ? ਪੰਜਾਬ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੇ ਨੌਜਵਾਨ ਨੇ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਹਮੇਸ਼ਾ ਮੋਹਰੀ ਰਹਿੰਦੇ ਨੇ। ਪੰਜਾਬ ਦੇ ਨੌਜਵਾਨ ਗੱਲ ਕਰੀਏ ਤਾਂ ਖੇਡਾਂ ਦੇ ਵਿੱਚ ਵੀ ਮੱਲਾਂ ਮਾਰਦੇ ਨੇ ਤੇ ਵੱਖ-ਵੱਖ ਅ, ਖੇਡਾਂ ਦੇ ਵਿੱਚ ਪੰਜਾਬ ਦਾ ਨਾਮ ਚਮਕਾਉਂਦੇ ਆ ਰਹੇ ਨੇ। ਪਰ ਅੱਜ ਇੱਕ ਅਜਿਹੇ ਸ਼ਖਸ ਦੇ ਨਾਲ ਰੂਬਰੂ ਕਰਵਾਉਣ ਜਾ ਰਿਹਾ ਜਿਨ੍ਹਾਂ ਨੇ ਪੰਜਾਬ ਦਾ ਨਾਮ ਤਾਂ ਰੌਸ਼ਨ ਕੀਤਾ ਹੀ ਹੈ ਤੇ ਪੰਜਾਬ ਦੇ ਲੋਕਾਂ ਨੂੰ ਅ, ਜੋ ਹਾਦਸਿਆਂ ਦਾ ਸ਼ਿਕਾਰ ਹੋ ਜਾਂਦੇ ਨੇ ਉਹਨਾਂ ਨੂੰ ਵੀ ਇੱਕ ਨਵੀਂ ਜਿਹੜੀ ਜ਼ਿੰਦਗੀ ਦੇਣ ਦੇ ਵਿੱਚ ਅ, ਸਹਾਇਕ ਸਿੱਧ ਹੋਏ ਨੇ। ਸਾਡੇ ਵਿੱਚ ਮੌਜੂਦ ਨੇ ਰਾਜੂ ਖਾਨ ਜੀ ਤੇ ਗੱਲਬਾਤ ਕਰ ਲੈਂਦੇ ਆ, ਕਿਉਂਕਿ ਇੱਕ ਖਾਸ ਸ਼ਖਸ ਨੇ ਤੇ ਖਾਸੀਅਤ ਕੀ ਹੈ ਉਹ ਵੀ ਤੁਹਾਨੂੰ ਦੱਸ ਦਿਆਂ। ਰਾਜੂ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਜੀ ਤੁਹਾਡਾ ਚੈਨਲ ਦਾ ਜੀ।
ਤੇ ਅ, ਰਾਜੂ ਜੀ, ਇੱਥੇ ਬਲੱਡ ਕੈਂਪ ਲੱਗਿਆ ਹੋਇਆ ਹੈ।
ਹਾਂਜੀ।
ਬਲੱਡ ਕੈਂਪ ਦੇ ਵਿੱਚ ਤੁਸੀਂ ਵੀ ਖੂਨਦਾਨ ਜਿਹੜਾ ਕਰਨ ਪਹੁੰਚੇ ਹੋ।
ਹਾਂਜੀ।
ਜੇਕਰ ਗੱਲ ਕਰੀਏ ਤਾਂ ਲੋਕ ਕਹਿਣਗੇ ਵੀ ਇਹ ਕੋਈ ਵੱਡੀ ਗੱਲ ਨਹੀਂ, ਪਰ ਵੱਡੀ ਗੱਲ ਇਹ ਆ ਵੀ ਤੁਸੀਂ ਇਕਾਨਵੇਂ ਵਾਰੀ ਜਿਹੜਾ ਅੱਜ Blood Donate ਕਰਨਾ ਹੈ।
ਹਾਂਜੀ। ਹਾਂਜੀ ਹਾਂਜੀ, ਮੈਂ ਇੱਥੇ ਡਾਕਟਰ ਸਾਹਿਬ ਦੇ ਉਰੇ ਕੈਂਪ 'ਤੇ ਪਹੁੰਚਿਆ ਗਾ ਜੀ, ਇਕਾਨਵੇਂ ਵਾਰ ਬਲੱਡ ਦਿੱਤਾ ਗਾ ਜੀ।
ਜੀ। ਹੂੰ।
ਹਾਂਜੀ।
ਤੇ ਅ, ਇਸ ਦੇ ਬਾਬਤ ਤੁਹਾਨੂੰ ਸਨਮਾਨਿਤ ਵੀ ਕੀਤਾ ਗਿਆ ਹੈ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ, ਉੱਘੇ ਸਮਾਜ ਸੇਵੀਆਂ ਦੇ ਵੱਲੋਂ, ਜਾਂ ਗੱਲ ਕਰੀਏ ਡੀਸੀ ਸਾਹਿਬ ਨੇ ਵੀ ਤੁਹਾਨੂੰ ਸਨਮਾਨਿਤ ਕੀਤਾ ਸੀਗਾ।
ਹਾਂਜੀ, ਪੰਦਰਾਂ ਅਗਸਤ ਨੂੰ ਮੈਨੂੰ ਸਨਮਾਨਿਤ ਕੀਤਾ ਗਿਆ, ਆਪਣੇ ਮਲੇਰਕੋਟਲਾ ਡੀ ਸੀ ਸਾਹਿਬ ਨੇ ਕੀਤਾ ਗਾ ਜੀ। ਉਹਨਾਂ ਨੇ ਸਰਟੀਫਿਕੇਟ ਦੇ ਕੇ ਅਤੇ ਟਰੋਫੀ, ਮੈਡਲ ਵਗੈਰਾ ਦਿੱਤਾ ਗਾ ਜੀ।
ਅੱਛਾ, ਕਿਵੇਂ ਦਾ ਅ, ਲੱਗਦਾ ਸੀ ਜਦੋਂ ਪਹਿਲੀ ਵਾਰੀ ਤੁਸੀਂ Blood Donate ਕੀਤਾ ਸੀਗਾ?
ਬਹੁਤ ਵਧੀਆ ਲੱਗਦਾ ਜੀ। ਬਲੱਡ ਦੇ ਕੇ ਸਰੀਰ 'ਚ ਬਹੁਤ ਚੁਸਤੀ ਫੁਰਤੀ ਆ ਜਾਂਦੀ ਹੈ ਜੀ ਬਲੱਡ ਦੇ ਕੇ। ਇਹ ਬਸ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਪੂਰਾ ਹੋ ਜਾਂਦਾ ਗਾ ਜੀ ਬਲੱਡ ਜੇ ਆਪਾਂ ਦਿੰਦੇ ਆਂਗੇ। ਹਾਂਜੀ।
ਤੇ ਅ, ਗੱਲ ਕਰੀਏ, ਸਮਾਜ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਯੋਗਦਾਨ ਪਾਉਂਦੇ ਹੋ, ਅਜਿਹੇ ਕੈਂਪਾਂ ਦੇ ਵਿੱਚ ਵੀ ਆਪਣਾ ਯੋਗਦਾਨ ਪਾਉਂਦੇ ਹੋ, ਤੁਹਾਨੂੰ ਪ੍ਰੇਰਨਾ ਹੈ ਜਿਹੜੀ ਕਿੱਥੋਂ ਮਿਲੀ ਸੀ ਇਸ ਦੀ?
ਹਾਂਜੀ। ਇਹਦੀ ਪ੍ਰੇਰਨਾ ਮੇਰੇ ਡੈ ਸਾਡਾ ਸਾਰਾ ਪਰਿਵਾਰ ਜੀ ਸ਼ੁਰੂ ਤੋਂ ਹੀ ਬਲੱਡ ਦਿੰਦਾ। ਮੇਰੇ ਡੈਡੀ ਜੀ, ਉਹਨਾਂ ਨੇ ਘੱਟੋ ਘੱਟ ਚਾਲੀ ਪੰਤਾਲੀ ਵਾਰ ਬਲੱਡ ਦਿੱਤਾ ਮੇਰੇ ਡੈਡੀ ਨੇ। ਮੇਰੇ ਡੈਡੀ ਦੀ ਦੇਣ ਆ ਗਈ ਜੀ। ਸਾਡਾ ਸਾਰਾ ਪਰਿਵਾਰ ਬਲੱਡ ਦਿੰਦਾ ਗਾ ਜੀ।
ਤੇ ਅ, ਮੈਂ ਇਸ ਗੱਲ ਦੀ ਪੁਸ਼ਟੀ ਵੀ ਕਰ ਲੈਂਦਾ, ਕਿਉਂਕਿ ਕਈ ਵਾਰੀ ਅ, ਸਾਡੇ ਦਰਸ਼ਕ ਇਹ ਕਹਿ ਦਿੰਦੇ ਨੇ ਕਿ ਸੋਸ਼ਲ ਮੀਡੀਆ ਦੇ ਉੱਤੇ ਫੇਮ ਲੈਣ ਦੇ ਲਈ ਵੀ ਅਜਿਹੀਆਂ ਜਿਹੜੀਆਂ ਟ੍ਰਿਕ ਅਪਣਾਈਆਂ ਜਾਂਦੀਆਂ ਨੇ। ਤੇ ਅ, ਡਾਕਟਰ ਸਾਹਿਬ ਤੋਂ ਕਨਫਰਮ ਕਰ ਲਾਂ ਜੀ ਮੈਂ?
ਹਾਂਜੀ ਹਾਂਜੀ, ਕਰ ਸਕਦੇ ਹਾਂ ਜੀ।
ਤੇ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਜੀ ਬਿਲਕੁਲ।
ਅ, ਡਾਕਟਰ ਸਾਹਿਬ, ਰਾਜੂ ਖਾਨ ਜੀ ਅੱਜ ਵੀ ਤੁਹਾਡੇ ਵਿੱਚ ਪਹੁੰਚੇ ਹੋਏ ਨੇ ਕੈਂਪ ਦੇ ਵਿੱਚ। ਇਹ ਕਹਿ ਰਹੇ ਸੀ ਕਿ ਮੈਂ ਇਕਾਨਵੇਂ ਵਾਰੀ ਜਿਹੜਾ Blood Donate ਕੀਤਾ ਹੋਇਆ ਹੈ, ਤੇ ਇਹ ਗੱਲ ਤੁਸੀਂ ਡਾਕਟਰ ਸਾਹਿਬ ਤੋਂ ਪੁਸ਼ਟੀ ਕਰ ਸਕਦੇ ਹੋ।
ਗੱਲ ਇਹ ਹੈ ਜੀ, ਅਸੀਂ ਡਾਕਟਰ ਕੁਲਵਿੰਦਰ ਗਿੱਲ ਜੀ ਦੇ ਅੱਠ ਸਾਲ ਪਹਿਲਾਂ ਵਿਆਹ 'ਤੇ ਪੈਲਸ ਦੇ ਵਿੱਚ ਕੈਂਪ ਲਾਇਆ ਸੀ। ਜਦੋਂ ਤੋਂ ਨਿਰੰਤਰ ਹਰ ਸਾਲ ਇਹਨਾਂ ਦੇ ਵਿਆਹ ਦੀ ਵਰ੍ਹੇਗੰਢ 'ਤੇ ਅਸੀਂ ਖੂਨਦਾਨ ਕੈਂਪ ਲਗਾਉਂਦੇ ਹਾਂ, ਤਾਂ ਰਾਜੂ ਖਾਨ ਜੀ ਹਰ ਇੱਕ ਵਾਰ ਇਹ ਸਾਡੇ ਇਹ ਕੈਂਪਾਂ ਦੇ ਵਿੱਚ ਆਉਂਦੇ ਨੇ ਅਤੇ ਲਗਾਤਾਰ ਬਲੱਡ ਜਿਹੜਾ ਡੋਨੇਟ ਕਰਕੇ ਜਾਂਦੇ ਨੇ। ਸੋ ਇਸ ਕਰਕੇ ਨਿਰੰਤਰ ਇਹ ਲਗਾਤਾਰ ਖੂਨਦਾਨੀ ਨੇ। ਸਾਡੇ ਲਈ ਇਹ ਮਾਣ ਵਾਲੀ ਗੱਲ ਹੈ ਕਿ ਇਸ ਨੌਜਵਾਨ ਨੇ ਜਿਹੜਾ ਇਕਾਨਵੇਂ ਵਾਰੀ ਖੂਨਦਾਨ ਕੀਤਾ।
ਅੱਛਾ, ਡੀਸੀ ਸਾਹਿਬ ਨੇ ਵੀ ਸਨਮਾਨਿਤ ਕੀਤਾ ਜੀ ਕਹਿ ਰਹੇ ਨੇ?
ਜੀ, ਪੰਦਰਾਂ ਅਗਸਤ ਨੂੰ ਦੇ ਸਮਾਗਮ 'ਤੇ, ਜ਼ਿਲ੍ਹਾ ਪੱਧਰੀ ਸਮਾਗਮ ਦੇ ਵਿੱਚ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਜੀ।
ਅੱਛਾ ਡਾਕਟਰ ਸਾਹਿਬ, ਕੰਡੀਸ਼ਨ ਕੀ ਕੀ ਹੁੰਦੀ ਹੈ ਜੇਕਰ ਗੱਲ ਕਰੀਏ? ਅ, ਕਈ ਅ, ਦਰਸ਼ਕ ਇਹ ਵੀ ਕਹਿ ਦਿੰਦੇ ਨੇ ਕਿ ਸਰੀਰਕ ਪੱਖੋਂ ਜਿਹੜਾ ਇਨਸਾਨ ਦੁਬਲਾ ਪਤਲਾ ਦਿਖਦਾ ਹੈ, ਵੀ ਉਹਦੇ ਵਿੱਚ ਖੂਨ ਘੱਟ ਹੁੰਦਾ ਹੈ, ਕੀ ਇਹ ਸਹੀ ਹੈ ਜੀ? ਤੇ ਕੀ ਕੀ ਪਾਲਿਸੀ ਹੁੰਦੀ ਹੈ, ਕੀ ਕੀ ਕੰਡੀਸ਼ਨਾਂ ਹੁੰਦੀਆਂ ਨੇ?
ਨਹੀਂ ਨਹੀਂ, ਕੋਈ ਜ਼ਰੂਰੀ ਨਹੀਂ ਹੈ। ਕਈ ਵਾਰੀ ਦੇਖਣ ਨੂੰ ਇਨਸਾਨ ਪੂਰਾ ਰਿਸ਼ਟ ਪੁਸ਼ਟ ਤੰਦਰੁਸਤ ਲੱਗਦਾ, ਉਹ ਵੀ ਅਨੀਮੀਆ ਦਾ ਸ਼ਿਕਾਰ ਹੁੰਦੇ ਨੇ। ਐਚ ਬੀ ਸਾਢੇ ਚਾਰ ਸਾਢੇ ਬਾਰਾਂ ਗ੍ਰਾਮ ਚਾਹੀਦਾ ਗਾ, ਤਾਂ ਉਸ ਤੋਂ ਵੀ ਘੱਟ ਹੁੰਦਾ ਕਈ ਇਨਸਾਨਾਂ ਦੇ ਵਿੱਚ। ਕਈ ਇਨਸਾਨ ਦੇਖਣ ਨੂੰ ਹਲਕੇ ਲੱਗਦੇ ਨੇ, ਪਰ ਉਹਨਾਂ ਦੇ ਵਿੱਚ ਐਚ ਬੀ ਚੌਦਾਂ ਪੰਦਰਾਂ ਗ੍ਰਾਮ ਤੱਕ ਹੁੰਦਾ। ਇਹ ਕੋਈ ਜ਼ਰੂਰੀ ਨਹੀਂ ਹੈ। ਜਿਹੜੀਆਂ ਨੈਸ਼ਨਲ ਬਲੱਡ ਟਰਾਂਸਫਿਊਜ਼ਨ ਕੌਂਸਲ ਦੀਆਂ ਕੰਡੀਸ਼ਨਾਂ ਨੇ, ਉਹਦੇ 'ਚ ਪੰਤਾਲੀ ਕਿੱਲੋ ਤੋਂ ਪਲੱਸ, ਪੰਤਾਲੀ ਕਿੱਲੋ ਘੱਟੋ ਘੱਟ ਵਜ਼ਨ ਚਾਹੀਦਾ। ਅਠਾਰਾਂ ਸਾਲ ਤੋਂ ਪੈਂਹਠ ਸਾਲ ਦੀ ਉਮਰ ਦਾ ਕੋਈ ਵੀ ਤੰਦਰੁਸਤ ਵਿਅਕਤੀ ਹੈ ਜਿਹੜਾ, ਉਹ ਆਪਣਾ ਖੂਨਦਾਨ ਕਰ ਸਕਦਾ।
ਅੱਛਾ, ਸਾਡੇ ਦਰਮਿਆਨ ਡਾਕਟਰ ਕੁਲਵਿੰਦਰ ਗਿੱਲ ਵੀ ਮੌਜੂਦ ਨੇ, ਅ, ਜੋ ਹਰ ਵਰ੍ਹੇਗੰਢ ਦੇ ਉੱਤੇ ਆਪਣੇ ਅ, ਇਹ ਜਿਹੜਾ ਵੱਖਰਾ ਉਪਰਾਲਾ ਕਰਦੇ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਵਧਾਈ ਦੇ ਪਾਤਰ ਹੋ, ਕਿਉਂਕਿ ਅ, ਗੱਲ ਕਰੀਏ ਤਾਂ ਲੋਕ ਨੇ ਆਪਣੇ ਵਿਆਹ ਦੀ ਵਰ੍ਹੇਗੰਢ ਉੱਤੇ ਰਿਸ਼ਤੇਦਾਰ ਬੁਲਾਉਂਦੇ ਨੇ, ਡੀਜੇ ਲਾਉਂਦੇ ਨੇ ਤੇ ਉਹਨਾਂ ਨੂੰ ਪਾਰਟੀਆਂ ਕਰਦੇ ਨੇ। ਤੁਹਾਡੇ ਮਨ ਦੇ ਵਿੱਚ ਇਹ ਵਿਚਾਰ ਕਿੱਥੋਂ ਆਇਆ ਸੀ ਕਿ ਜਿਹੜਾ ਖੂਨਦਾਨ ਕੈਂਪ ਲਾ ਕੇ ਲੋਕਾਂ ਦੀ ਸੇਵਾ ਕੀਤੀ ਜਾਵੇ?
ਪਹਿਲਾਂ ਤਾਂ ਪ੍ਰਕਾਸ਼ ਸ਼ਰਮਾ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਦੂਸਰਾ ਇਹ ਜੀ, ਵਿਆਹ ਤੋਂ ਕੁਛ ਕੁ ਦਿਨ ਪਹਿਲਾਂ ਸਾਡੇ ਵੀਰ ਪਵਿੱਤਰ ਉਹਨਾਂ ਦੇ ਇਹਨਾਂ ਨੇ ਕਿਹਾ ਸੀ ਵੀ ਤੁਸੀਂ ਆਪਣਾ ਬਲੱਡ, ਜੋ ਸਾਡੀ ਛੋਟੀ ਜੀ ਹੁਣ ਲੰਮੀ ਚੱਲ ਜਾ ਸਕਦੀ ਹੈ, ਵੀ ਆਪਾਂ ਤੁਹਾਡਾ ਬਲੱਡ ਮਲੇਰਕੋਟਲਾ ਬਲੱਡ ਬੈਂਕ ਜਾਇਆ ਵਾ। ਇਹ ਕਹਿੰਦੇ ਕਿਉਂ ਨਾ ਡਾਕਟਰ ਸਾਹਿਬ ਆਪਾਂ ਤੁਹਾਡਾ ਬਲੱਡ ਦਵਾਈਏ। ਇਹ ਕਹਿੰਦੇ ਵੀ ਨਾਲ ਨਾਲ ਆਪਾਂ ਕਿਉਂ ਨਾ ਵਿਆਹ ਦੇ ਵਿੱਚ ਹੀ ਸਟੇਜ 'ਤੇ ਆਪਾਂ ਕੈਂਪ ਦਾ ਜੀ ਨਾਲ ਪ੍ਰੋਗਰਾਮ ਬਣਾ ਦਈਏ।
ਇਹ ਦੋ ਹਜ਼ਾਰ ਅਠਾਰਾਂ ਦੀ ਗੱਲ ਹੈ ਜਦੋਂ ਤੁਹਾਡੀ ਮੈਰਿਜ ਹੋਈ,
ਦੋ ਚੌਦਾਂ ਅਕਤੂਬਰ ਦੋ ਹਜ਼ਾਰ ਅਠਾਰਾਂ ਦੀ ਗੱਲ ਹੈ ਜੀ। ਇਹ ਕਰੀਬ ਸਾਡੀ ਸੱਤ ਤੋਂ ਅੱਠ ਅਕਤੂਬਰ ਨੂੰ ਗੱਲ ਹੋਈ ਸੀ ਸਾਂਝੀ। ਫਿਰ ਬਾਈ ਜੀ ਹੁਣੀ ਆ ਕੇ ਪੈਲਸ 'ਚ ਆਪਣਾ ਜਗ੍ਹਾ ਦੇ ਗਏ। ਤੋ ਸਾਡਾ ਇਹ ਮੈਂ ਆਪਣੇ ਸੰਗੀ ਸਾਥੀਆਂ ਨਾਲ ਇਸ ਵਿਚਾਰ ਕੀਤੀ, ਆਪਣੇ ਪਰਿਵਾਰ ਨਾਲ ਹੀ, ਬਹੁਤਾ ਨਹੀਂ ਹੋਰ ਕਿਸੇ ਨੂੰ ਡੰਡ ਨਹੀਂ ਪਾਈ, ਦੱਸਿਆ ਨਹੀਂ। ਤਾਂ ਇਹ ਸਾਡਾ ਕਾਰਜ ਸ਼ੁਰੂ ਕਰਤਾ। ਤਾਂ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਚੰਗਾ ਵਿਆਹ ਦੇ ਸਮੇਂ ਵੀ ਨੇਪਰੇ ਚੜ੍ਹਿਆ।
ਤੇ ਕਹਿੰਦੇ ਵੀ ਵਿਆਹ 'ਚ ਆਏ ਰਿਸ਼ਤੇਦਾਰ ਉੱਥੇ ਹੀ ਬੈੱਡ ਤੇ ਪਾ ਲਏ।
ਤੁਸੀਂ ਦੇਖੋ ਜੀ, ਅੱਜ ਦੇ ਸਮੇਂ 'ਚ ਸਾਡੇ ਜੋ ਵਿਆਹ ਸਮਾਗਮ ਦੇ ਵਿੱਚ ਬਲੱਡ ਦੇ ਕੇ ਗਏ ਸੀ ਉਸ ਸਮੇਂ ਮਨਵਿੰਦਰ ਸਿੰਘ ਗਿਆਸਪੁਰਾ, ਅੱਜ ਉਹ ਹਲਕਾ ਪੈਲ ਦੇ ਵਿਧਾਇਕ ਵੀ ਨੇ। ਇਹੋ ਜਿਹੀਆਂ ਸ਼ਖਸੀਅਤਾਂ ਨੇ ਸਾਡੇ ਉਸ ਸਮੇਂ ਬਲੱਡ ਦੇ ਵਿੱਚ ਕੈਂਪ ਦੇ ਵਿੱਚ ਹਿੱਸਾ ਪਾਇਆ। ਸਾਡੇ ਸਰਪੰਚ ਉਦੋਂ ਬਾਅਦ 'ਚ ਸਰਪੰਚ ਸਾਹਿਬ ਬਣੇ ਨੇ ਗੁਰਦੀਪ ਜੀ। ਇਹੋ ਜਿਹੀਆਂ ਸ਼ਖਸੀਅਤਾਂ ਡਾਕਟਰ ਪਵਿੱਤਰ ਜੀ ਹੋ ਗਏ। ਇਹ ਤਾਂ ਚਲੋ ਇਹਨਾਂ ਦੇ ਤਾਂ ਨਾਲ ਸਲਾਹ ਹੀ ਸੀ। ਕੁਛ ਇਹੋ ਜਿਹੇ ਵੀ ਸੀ ਸਾਡੇ ਰਿਸ਼ਤੇਦਾਰ ਜਿਹੜੇ ਕਹਿੰਦੇ ਵੀ ਅੱਜ ਤੱਕ ਅਸੀਂ ਇਸ ਤਰ੍ਹਾਂ ਦਾ ਵਿਆਹ ਹੀ ਨਹੀਂ ਦੇਖਿਆ। ਉਹ ਆਪਣੀ ਖੁਸ਼ੀ ਮਹਿਸੂਸ ਕਰਦੇ ਸੀ ਵੀ ਅਸੀਂ ਇਸ ਤਰ੍ਹਾਂ ਦੇ ਨਿਵੇਕਲੇ ਵਿਆਹ ਦਾ ਹਿੱਸਾ ਬਣੇ ਹਾਂ। ਉਹ ਇਸ ਤਰ੍ਹਾਂ ਹੀ ਖੁਸ਼ੀ ਪ੍ਰਗਟ ਕਰਦੇ ਸੀ।
ਤੇ ਇੱਕ ਵੱਖਰੀ ਪਹਿਲ ਕਦਮੀ ਕੀਤੀ ਹੈ, ਲੋਕਾਂ ਨੂੰ ਕੁਝ ਕਹਿਣਾ ਚਾਹੋਗੇ ਜੀ ਇਸ ਵਿਸ਼ੇ ਤੇ?
ਮੈਂ ਇੱਕ ਨਿਵੇਕਲੀ ਪਹਿਲ ਕਦਮੀ ਦੀ ਤਾਂ ਮੈਂ ਇਹ ਬੇਨਤੀ ਕਰੂੰਗਾ ਸਾਰੇ ਹੀ ਦੋਸਤਾਂ ਮਿੱਤਰਾਂ ਨੂੰ ਜੋ ਮੈਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਜੋ ਜਿੰਨਾ ਕੁ ਮੈਨੂੰ ਜਾਣਦੇ ਨੇ, ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਇਹੋ ਜਿਹੇ ਸਮਾਗਮ, ਵਿਆਹ ਸਮਾਗਮ ਆ ਗਏ, ਤੁਹਾਡੇ ਜਨਮ ਦਿਨ ਆ ਗਏ, ਤੁਹਾਡੇ ਬੱਚਿਆਂ ਦੇ ਜਨਮ ਦਿਨ ਆ ਗਏ, ਇਸ ਤਰ੍ਹਾਂ ਦੇ ਕਾਰਜ ਤੁਹਾਡੇ ਅਨੇਕਾਂ ਹੀ ਆਉਂਦੇ ਰਹਿੰਦੇ ਨੇ। ਕੋਸ਼ਿਸ਼ ਕਰਿਆ ਕਰੋ ਸੋ ਉਸ ਕਾਰਜਾਂ ਨੂੰ ਗੁਰੂ ਦੇ ਭਾਣਾ ਮੰਨ ਕੇ, ਹੁਕਮ ਮੰਨ ਕੇ ਕਿਸੇ ਸਮਾਜ ਸੁਧਾਰ ਦੇ ਲੇਖੇ ਲਾਉਣ ਦੀ। ਉਹ ਜ਼ਰੂਰੀ ਨਹੀਂ ਕੋਈ ਖੂਨਦਾਨ ਕੈਂਪ ਆ ਉਹਦੇ ਹਿੱਸੇ ਆ ਜਾਂਦਾ, ਕੋਈ ਤੁਸੀਂ ਆਪਣੇ ਜ਼ਿੰਦਗੀ ਦੇ ਵਿੱਚ ਰੁੱਖ ਲਾਉਂਦੇ ਹੋ ਵਾਤਾਵਰਨ ਦੀ ਸੁੰਦਰਤਾ ਲਈ, ਜਾਂ ਕੋਈ ਸਫਾਈ, ਅੱਖਾਂ ਦਾਨ, ਤੁਹਾਡਾ ਬਾਡੀ ਡੋਨੇਟ ਕਰ ਸਕਦੇ ਹੋ, ਤਾਂ ਜੋ ਬੱਚੇ ਜੋ ਐਮ ਬੀ ਬੀ ਐਸ ਕਰਦੇ ਨੇ ਕਿਤੇ ਨਾ ਕਿਤੇ ਉਹਨਾਂ ਦੇ ਗਿਆਨ ਦੇ ਵਿੱਚ ਵਾਧਾ ਹੋਊਗਾ, ਵੀ ਅੱਖਾਂ ਦਾਨ ਦੇ ਨਾਲ ਕਿਸੇ ਨੂੰ ਹੋਰ ਨਵੀਂ ਰੌਸ਼ਨੀ ਮਿਲੂਗੀ। ਇਸ ਤਰ੍ਹਾਂ ਦੇ ਤੁਸੀਂ ਕਾਰਜ ਆਪਣੀ ਜ਼ਿੰਦਗੀ ਵਿੱਚ ਕਰ ਸਕਦੇ ਹੋ ਜਿਹੜੇ ਸਮਾਜ ਦੇ ਵਿੱਚ ਤੁਹਾਡਾ ਹਿੱਸਾ ਪੈਣਗੇ, ਇੱਕ ਅਸਲ ਦਾਨ ਵਜੋਂ ਹਿੱਸਾ ਪੈਣਗੇ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ।
ਧੰਨਵਾਦ।
ਹਾਂ, ਤੇ ਲੋਕਾਂ ਦੇ ਕੰਮ ਆਉਣ ਦੀ ਗੱਲ ਆਖੀ ਗਈ ਹੈ, ਕਿਤੇ ਨਾ ਕਿਤੇ ਸਮਾਜ ਸੇਵਾ ਦੇ ਵਿੱਚ ਇੱਕ ਵੱਖਰੀ ਜਿਹੜੀ ਪਹਿਲ ਕਦਮੀ ਕੀਤੀ ਸੀ ਡਾਕਟਰ ਸਾਹਿਬ ਨੇ ਆਪਣੇ ਵਿਆਹ ਦੀ ਵਰ੍ਹੇਗੰਢ ਦੇ ਉੱਤੇ ਆਏ ਸਾਲ ਜਿਹੜਾ ਖੂਨਦਾਨ ਕੈਂਪ, ਮੈਡੀਕਲ ਕੈਂਪ ਤੇ ਅੱਖਾਂ ਦਾ ਜਿਹੜਾ ਮੁਫਤ ਚੈੱਕਅਪ ਕੈਂਪ ਜਿਹੜਾ ਲਗਵਾਉਂਦੇ ਆ ਰਹੇ ਨੇ। ਪਰਿਵਾਰ ਦੇ ਵਿੱਚ ਗੱਲ ਕਰੀਏ ਤਾਂ ਬਹੁਤ ਮੰਦੀਆਂ ਚੰਗੇ ਦਿਨ ਵੀ ਦੇਖਣੇ ਪਏ ਨੇ, ਪਰ ਕਿਤੇ ਨਾ ਕਿਤੇ ਆਪਣੇ ਉਸ ਰਾਹ ਤੋਂ ਨਹੀਂ ਭਟਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਜਿਹੇ ਕਾਰਜ ਕਰਨ ਦੀ ਗੱਲ ਆਖੀ ਗਈ ਹੈ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।